ਮਾਲਵਾ ਚੈਨਲ ਦੇਖ ਰਹੇ ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਆਪਾਂ ਹਰ ਰੋਜ਼ ਅੱਜ ਦੇ ਦਿਨ ਦੇ ਸੰਬੰਧ ਦੇ ਵਿੱਚ ਜਿਹੜਾ ਸਾਡਾ ਸਿੱਖ ਇਤਿਹਾਸ ਹੁੰਦਾ, ਉਹ ਆਪਾਂ ਸਰਵਣ ਕਰਦੇ ਹੁੰਦੇ ਹਾਂ। ਮਾਰਚ ਸਤਾਰਾਂ ਸੌ ਸੰਤਾਲੀ ਨੂੰ ਜਕ ਜ਼ਕਰੀਆ ਖਾਨ ਦੇ ਪੁੱਤਰ ਨੇ ਲਾਹੌਰ ਦੇ ਉੱਤੇ ਹਮਲਾ ਕਰਿਆ ਸੀ। ਉਹ ਹਮਲਾ ਕਰਨ ਦਾ ਕਾਰਨ ਕੀ ਸੀ, ਕਿਵੇਂ ਹੋਇਆ ਸੀ, ਆਪਾਂ ਉਸ ਇਤਿਹਾਸ ਦੇ ਨਾਲ ਜੁੜਦੇ ਹਾਂ। ਜਦੋਂ ਲਖਪਤ ਰਾਏ ਤੇ ਜਸਪਤ ਰਾਏ ਨੇ ਪੰਜਾਬ ਦੇ ਵਿੱਚ ਬੇਅੰਤ ਸਿੱਖਾਂ ਨੂੰ ਸ਼ਹੀਦ ਕਰਨ ਦਾ ਤਹੱਈਆ ਕੀਤਾ ਹੋਇਆ ਸੀ ਤੇ ਯਹੀਆ ਖਾਨ ਦਾ ਰਾਜ ਸੀਗਾ ਉਸ ਸਮੇਂ ਲਾਹੌਰ ਦੇ ਵਿੱਚ, ਬਹੁਤ ਜ਼ਿਆਦਾ ਸਿੱਖਾਂ ਨੂੰ ਨਿਤਾ ਪ੍ਰਤੀ ਸ਼ਹਾਦਤਾਂ ਦੇ ਜਾਮ ਪੀਣੇ ਪੈਂਦੇ ਸੀ। ਤੇ ਜਿਹੜਾ ਕੌੜਾ ਮੱਲ ਜੀ ਸਨ, ਉਹ ਬੜੇ ਵਿਦਵਾਨ ਤੇ ਸੁਲਝੇ ਹੋਏ ਸਿੱਖ ਆਗੂ ਸਨ। ਮੁਲਤਾਨ ਜਾ ਕੇ ਜ਼ਕਰੀਆ ਖਾਨ ਦੇ ਪੁੱਤਰ ਸ਼ਾਹ ਨਵਾਜ਼ ਨੂੰ ਸਾਰੀ ਗੱਲ ਦੱਸੀ ਕਿ ਉੱਥੇ ਆਹ ਕੁਝ ਹੁੰਦਾ ਹੈ। ਫੇਰ ਸ਼ਾਹ ਨਵਾਜ਼ ਲਾਹੌਰ ਨੂੰ ਚੱਲ ਪੈਂਦਾ ਆਪਣੀ ਫੌਜ ਨੂੰ ਲੈ ਕੇ। ਅੱਜ ਦੇ ਦਿਨ ਇੱਕੀ ਮਾਰਚ ਸਤਾਰਾਂ ਸੌ ਸੰਤਾਲੀ ਨੂੰ ਨਵਾਜ਼ ਖਾਂ ਲਾਹੌਰ ਦੇ ਉੱਤੇ ਹਮਲਾ ਕਰ ਦਿੰਦਾ ਤੇ ਬਹੁਤ ਜ਼ਿਆਦਾ ਉੱਥੇ ਜਿਹੜੇ ਮੁਗਲ ਸੀ, ਲਖਪਤ ਰਾਏ, ਜਸਪਤ ਰਾਏ, ਇਹਨਾਂ ਦੀ ਫੌਜ ਦਾ ਆਪਸ ਵਿੱਚ ਹੀ ਬੜੀ ਭਾਰੀ ਜੰਗ ਹੁੰਦੀ ਆ। ਤੇ ਜਿਹੜਾ ਯਹੀਆ ਖਾਨ ਸੀ, ਉਹ ਭੱਜ ਕੇ ਬਚਦਾ, ਜਨਾਨਾ ਖਾਨੇ ਦੇ ਵਿੱਚ ਲੁਕਦਾ, ਫਿਰ ਉਸ ਨੂੰ ਵੀ ਸਜ਼ਾ ਦਿੱਤੀ ਜਾਂਦੀ ਆ ਨਵਾਜ਼ ਖਾਂ ਵੱਲੋਂ। ਤੇ ਇਸ ਤਰ੍ਹਾਂ ਜਿਹੜਾ ਯਹੀਆ ਖਾਨ ਦਾ ਰਾਜ ਸੀ, ਆਪਣੇ ਕੌੜਾ ਮੱਲ ਜੀ ਨੇ ਬੜੀ ਚੁਸਤੀ ਦੇ ਨਾਲ, ਬੜੇ ਤਰੀਕੇ ਦੇ ਨਾਲ ਖਤਮ ਕਰਿਆ ਸੀ, ਜਿਸ ਨੇ ਆਪਣੇ ਸਿੱਖਾਂ ਦੇ ਉੱਤੇ ਹਮਲੇ ਕਰੇ ਸੀ ਜਾਂ ਸਿੱਖਾਂ ਨੂੰ ਨਿਤਾ ਪ੍ਰਤੀ ਬੱਚਿਆਂ ਦੇ ਮਾਵਾਂ ਦੇ ਟੁਕੜੇ ਗਲਾਂ 'ਚ ਪਵਾਉਣੇ, ਖੋਪੜੀਆਂ ਲਹਾਉਣੀਆਂ, ਜਾਂ ਜਿਹੜੇ ਸਾਰੀ ਅਰਦਾਸ ਦੇ ਵਿੱਚ ਸਿੱਖਾਂ ਦੇ ਨਾਮ ਆਉਂਦੇ ਨੇ ਕੁਰਬਾਨੀਆਂ ਦੇ, ਉਹ ਉਹ ਕੌੜਾ ਮੱਲ ਦੇ ਸਮੇਂ ਦੇ ਵਿੱਚ ਹੋਈਆਂ ਸੀ। ਕੌੜਾ ਮੱਲ ਜੀ ਨੇ ਬੜੀ ਚੁਸਤੀ ਦੇ ਨਾਲ ਉਸ ਦੇ ਰਾਜ ਨੂੰ ਖਤਮ ਕਰਵਾਇਆ ਸੀ। ਤੇ ਦੂਸਰਾ ਜਿਹੜਾ ਅੱਜ ਦਾ ਦਿਨ ਆਉਂਦਾ ਹੈ, ਅੱਜ ਦੇ ਦਿਨ ਜਿਹੜਾ ਬਾਬਾ ਜੋਗਿੰਦਰ ਸਿੰਘ ਜੀ ਸਨ, ਉਹਨਾਂ ਨੇ ਅਸੈਂਬਲੀ ਦਾ ਘਿਰਾਓ ਕੀਤਾ ਸੀ। ਅਸੈਂਬਲੀ ਦਾ ਘਿਰਾਓ ਕਰਨ ਦਾ ਕਾਰਨ ਕੀ ਸੀ? ਜਿਹਦੇ ਵਿੱਚ ਬਾਬਾ ਜੋਗਿੰਦਰ ਸਿੰਘ ਜੀ ਤੇ ਅਕਾਲੀ ਦਲ ਨੇ ਅਸੈਂਬਲੀ ਦਾ ਘਿਰਾਓ ਕੀਤਾ ਸੀ। ਜਿਹੜੇ ਧਰਮੀ ਫੌਜੀ ਸੀ, ਉਹਨਾਂ ਨੂੰ ਬਹਾਲ ਕਰਾਉਣਾ, ਉਹਨਾਂ ਦੀ ਜਿਹੜੀ ਬਣਦੀ ਤਨਖਾਹ ਸੀ ਜਾਂ ਉਹਨਾਂ ਦੀ ਬਣਦੀ ਸਾਲਾਨਾ ਪੈਨਸ਼ਨ ਸੀ ਮਹੀਨਾ ਬੱਧੀ, ਉਸ ਨੂੰ ਬਹਾਲ ਕਰਾਉਣਾ, ਉਹਨਾਂ ਨੂੰ ਸਜ਼ਾ ਤੋਂ ਬਾਹਰ ਕਰਾਉਣਾ ਤੇ ਜਿਹੜੇ ਸਿੱਖਾਂ ਨੂੰ ਨਜਾਇਜ਼ ਚੱਕਿਆ ਹੋਇਆ ਸੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਛੁਡਾਉਣਾ। ਚ ਉੱਨੀ ਸੌ ਛਿਆਸੀ ਨੂੰ। ਪਰ ਉਸੇ ਦਿਨ ਇਸ ਘਿਰਾਓ ਕਰਨ ਵਾਲੇ ਸਿੱਖਾਂ ਦੇ ਉੱਤੇ ਗੋਲੀਆਂ ਚਲਾ ਕੇ ਸਰਕਾਰ ਨੇ ਨੌ ਸਿੱਖ ਸ਼ਹੀਦ ਕਰ ਦਿੱਤੇ ਸੀ ਅਤੇ ਸੱਠ ਸਿੱਖਾਂ ਨੂੰ ਜ਼ਖਮੀ ਕਰ ਦਿੱਤਾ ਸੀ। ਇਹ ਸੀ ਅੱਜ ਦੇ ਉਹਨਾਂ ਮਹਾਨ ਸਿੱਖਾਂ ਦੀ ਕੁਰਬਾਨੀ ਦਾ ਦਿਨ। ਮਾਰਚ ਦੋ ਹਜ਼ਾਰ ਸੰਨ ਦੇ ਵਿੱਚ ਅਮਰੀਕਾ ਦਾ ਪ੍ਰਧਾਨ ਮੰਤਰੀ ਬਿਲ ਕਲਿੰਟਨ ਜਦੋਂ ਭਾਰਤ ਦੇ ਦੌਰੇ 'ਤੇ ਆਉਂਦਾ ਹੈ, ਤਾਂ ਇਹਨਾਂ ਦਿਨਾਂ ਦੇ ਵਿੱਚ ਕਸ਼ਮੀਰ ਦੇ ਪਿੰਡ ਚਿੱਠੀ ਸਿੰਘਾਪੁਰਾ ਦੇ ਵਿੱਚ ਛੱਤੀ ਸਿੱਖਾਂ ਨੂੰ ਮਾਰ ਦਿੱਤਾ ਜਾਂਦਾ ਹੈ ਅਤੇ ਉਹ ਇੱਕ ਬੰਦਿਆਂ ਵੱਲੋਂ ਭਾਰਤੀ ਫੌਜ ਦੀਆਂ ਵਰਦੀਆਂ ਪਾ ਕੇ ਮਾਰਿਆ ਜਾਂਦਾ, ਸਤਾਰਾਂ ਬੰਦਿਆਂ ਵੱਲੋਂ, ਜਿਹਦੇ ਵਿੱਚ ਛੱਬੀ ਮਾਰਚ ਨੂੰ ਭਾਰਤੀ ਫੌਜ ਨੇ ਕਿੰਨੇ ਮੁਸਲਮਾਨ ਵੀਰਾਂ ਨੂੰ ਫੜਿਆ ਅਤੇ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ। ਉਹਨਾਂ ਦਾ ਮੁਕਾਬਲਾ ਬਣਾ ਕੇ ਬਿਆਨ ਇਹ ਦਿੱਤਾ ਕਿ ਇਹਨਾਂ ਮੁਸਲਮਾਨਾਂ ਨੇ ਇੱਕੀ ਮਾਰਚ ਨੂੰ ਸਿੱਖਾਂ ਨੂੰ ਪਿੰਡ ਚਿੱਠੀ ਸਿੰਘਾਪੁਰਾ ਦੇ ਘਰਾਂ ਚੋਂ ਕੱਢ ਕੇ ਮਾਰਿਆ ਸੀ। ਪਰ ਇਸ ਚੀਜ਼ ਦਾ ਖੁਲਾਸਾ ਉਦੋਂ ਹੁੰਦਾ, ਇਸ ਗੱਲ ਦਾ ਖੁਲਾਸਾ ਉਦੋਂ ਹੁੰਦਾ ਜਦੋਂ ਬਿਲ ਕਲਿੰਟਨ ਦੇ ਨਾਲ ਆਏ ਹੋਏ ਸਟਾਰਬੋ ਨੇ ਭਾਰਤ ਦੇ ਦੌਰੇ ਤੋਂ ਜਾਂਦੇ ਹੋਏ ਇਹ ਬਿਆਨ ਦਿੱਤਾ ਕਿ ਜਿਹੜਾ ਕਸ਼ਮੀਰ ਦੇ ਵਿੱਚ ਵਾਰਦਾਤ ਹੋਈ ਹੈ, ਉਹ ਭਾਰਤੀ ਏਜੰਸੀਆਂ ਦਾ ਕੰਮ ਹੈ, ਉਹ ਕਿਸੇ ਮੁਸਲਮਾਨ ਦਾ ਨਹੀਂ। ਇਹ ਅੱਜ ਦੇ ਦਿਨ ਇੱਕੀ ਮਾਰਚ ਵਾਲੇ ਦਿਨ ਹੋਇਆ ਸੀ। ਇੱਕੀ ਮਾਰਚ ਦੋ ਹਜ਼ਾਰ ਚੌਦਾਂ ਨੂੰ ਹੀ ਭਾਰਤੀ ਜਨਤਾ ਪਾਰਟੀ ਦੇ ਮਨੋਜ ਕਾਲੀਆ ਨੇ ਬਿਆਨ ਦਿੱਤਾ ਸੀ, ਜਿਹੜਾ ਇਸ ਪਾਰਟੀ ਦਾ ਪ੍ਰਮੁੱਖ ਆਗੂ ਸੀ, ਕਿ ਸਿੱਖਾਂ ਨੂੰ ਉੱਨੀ ਸੌ ਚੁਰਾਸੀ ਦਾ ਕਤਲੇਆਮ ਭੁੱਲ ਜਾਣਾ ਚਾਹੀਦਾ। ਇਹ ਵਾਰ-ਵਾਰ ਉੱਨੀ ਸੌ ਚੁਰਾਸੀ ਦੇ ਕਤਲੇਆਮ ਨੂੰ ਯਾਦ ਕਰਦੇ ਨੇ। ਇਹਨਾਂ ਨੂੰ ਇਹ ਕਤਲੇਆਮ ਭੁੱਲ ਕੇ ਆਪਦੇ ਪੰਜਾਬ ਦੀ ਚੜ੍ਹਦੀ ਕਲਾ ਜਾਂ ਪੰਜਾਬ ਨੂੰ ਸਹੀ ਲਾਈਨ 'ਤੇ, ਤਰੱਕੀ ਦੀ ਲਾਈਨ 'ਤੇ ਲਿਜਾਣ ਬਾਰੇ ਸੋਚਣਾ ਚਾਹੀਦਾ। ਇਹ ਭਾਰਤੀ ਜਨਤਾ ਪਾਰਟੀ ਦੇ ਆਗੂ ਮਨੋਜ ਕਾਲੀਏ ਦਾ ਅੱਜ ਦੇ ਦਿਨ ਦਾ ਬਿਆਨ ਸੀ। ਇਹ ਸੀ ਆਪਣਾ ਇੱਕੀ ਮਾਰਚ ਦਾ ਇਤਿਹਾਸ। ਅੱਗੇ ਜੋ ਬਾਈ ਮਾਰਚ ਦਾ ਇਤਿਹਾਸ ਹੋਊਗਾ, ਉਹ ਆਪਾਂ ਆਪ ਜੀਆਂ ਦੇ ਨਾਲ ਕੱਲ੍ਹ ਨੂੰ ਸਾਂਝਾ ਕਰਾਂਗੇ। ਜੇ ਇਹ ਵਿਚਾਰ ਚੰਗੀ ਹੈ ਕਿ ਆਪਾਂ ਰੋਜ਼ ਸਿੱਖ ਇਤਿਹਾਸ ਦੇ ਨਾਲ ਜੁੜ ਜਿਆ ਕਰੀਏ, ਨਿਤਾ ਪ੍ਰਤੀ ਦੇ ਇਤਿਹਾਸ ਦੇ ਨਾਲ ਜੁੜ ਜਿਆ ਕਰੀਏ, ਤਾਂ ਆਪਣੇ ਸੁਝਾਅ ਦੇਣ ਦੇ ਲਈ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰੋ ਜੀ ਅਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰੋ ਅਤੇ ਚੈਨਲ ਨੂੰ ਫੋਲੋ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।